22 ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਕਤਲੇਆਮ ਲਸ਼ਕਰ ਤੌਇਬਾ ਦੇ ਟੈਰਰਿਸਟਾਂ ਨੇ ਕੀਤਾ, ਉਸ ਦਾ ਮੂੰਹ ਤੋੜਵਾਂ ਜਵਾਬ ਭਾਰਤ ਦੀ ਫੌਜ ਨੇ ਦਿੱਤਾ। ਨੌ ਏਅਰ ਸਟ੍ਰਾਈਕਸ ਕਰਕੇ ਅੱਜ ਪਾਕਿਸਤਾਨ ਦੇ ਉਹ ਗੁਰਗਿਆਂ ਨੂੰ ਮਿੱਟੀ ਦੇ ਵਿੱਚ ਮਿਲਾਇਆ। ਔਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਜਿਹੜੇ ਵੀ ਇਹਨਾਂ ਨੂੰ ਮਿੱਟੀ 'ਚ ਮਿਲਾਵਾਂਗੇ, ਜਿਹੜੇ ਟੈਰਰਿਸਟਾਂ ਦੇ ਅੱਡੇ ਤੇ ਉਹਨਾਂ ਨੂੰ ਅਸੀਂ ਮਜ਼ਾ ਚਖਾਵਾਂਗੇ। ਸੋ ਜੋ ਕਿਹਾ ਸੀ ਉਹ ਅੱਜ ਕਰਕੇ ਵਿਖਾ। 22 ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਕਤਲੇਆਮ ਲਸ਼ਕਰ ਤੌਇਬਾ ਦੇ ਟੈਰਰਿਸਟਾਂ ਨੇ ਕੀਤਾ, ਉਸ ਦਾ ਮੂੰਹ ਤੋੜਵਾਂ ਜਵਾਬ ਭਾਰਤ ਦੀ ਫੌਜ ਨੇ ਦਿੱਤਾ। ਨੌ ਏਅਰ ਸਟ੍ਰਾਈਕਸ ਕਰਕੇ ਅੱਜ ਪਾਕਿਸਤਾਨ ਦੇ ਉਹ ਗੁਰਗਿਆਂ ਨੂੰ ਮਿੱਟੀ ਦੇ ਵਿੱਚ ਮਿਲਾਇਆ। ਔਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਜਿਹੜੇ ਵੀ ਇਹਨਾਂ ਨੂੰ ਮਿੱਟੀ 'ਚ ਮਿਲਾਵਾਂਗੇ, ਜਿਹੜੇ ਟੈਰਰਿਸਟਾਂ ਦੇ ਅੱਡੇ ਤੇ ਉਹਨਾਂ ਨੂੰ ਅਸੀਂ ਮਜ਼ਾ ਚਖਾਵਾਂਗੇ। ਸੋ ਜੋ ਕਿਹਾ ਸੀ ਉਹ ਅੱਜ ਕਰਕੇ ਵਿਖਾ। 22 ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਕਤਲੇਆਮ ਲਸ਼ਕਰ ਤੌਇਬਾ ਦੇ ਟੈਰਰਿਸਟਾਂ ਨੇ ਕੀਤਾ, ਉਸ ਦਾ ਮੂੰਹ ਤੋੜਵਾਂ ਜਵਾਬ ਭਾਰਤ ਦੀ ਫੌਜ ਨੇ ਦਿੱਤਾ। ਨੌ ਏਅਰ ਸਟ੍ਰਾਈਕਸ ਕਰਕੇ ਅੱਜ ਪਾਕਿਸਤਾਨ ਦੇ ਉਹ ਗੁਰਗਿਆਂ ਨੂੰ ਮਿੱਟੀ ਦੇ ਵਿੱਚ ਮਿਲਾਇਆ। ਔਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਜਿਹੜੇ ਵੀ ਇਹਨਾਂ ਨੂੰ ਮਿੱਟੀ 'ਚ ਮਿਲਾਵਾਂਗੇ, ਜਿਹੜੇ ਟੈਰਰਿਸਟਾਂ ਦੇ ਅੱਡੇ ਤੇ ਉਹਨਾਂ ਨੂੰ ਅਸੀਂ ਮਜ਼ਾ ਚਖਾਵਾਂਗੇ। ਸੋ ਜੋ ਕਿਹਾ ਸੀ ਉਹ ਅੱਜ ਕਰਕੇ ਵਿਖਾ। 22 ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਕਤਲੇਆਮ ਲਸ਼ਕਰ ਤੌਇਬਾ ਦੇ ਟੈਰਰਿਸਟਾਂ ਨੇ ਕੀਤਾ, ਉਸ ਦਾ ਮੂੰਹ ਤੋੜਵਾਂ ਜਵਾਬ ਭਾਰਤ ਦੀ ਫੌਜ ਨੇ ਦਿੱਤਾ। ਨੌ ਏਅਰ ਸਟ੍ਰਾਈਕਸ ਕਰਕੇ ਅੱਜ ਪਾਕਿਸਤਾਨ ਦੇ ਉਹ ਗੁਰਗਿਆਂ ਨੂੰ ਮਿੱਟੀ ਦੇ ਵਿੱਚ ਮਿਲਾਇਆ। ਔਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਜਿਹੜੇ ਵੀ ਇਹਨਾਂ ਨੂੰ ਮਿੱਟੀ 'ਚ ਮਿਲਾਵਾਂਗੇ, ਜਿਹੜੇ ਟੈਰਰਿਸਟਾਂ ਦੇ ਅੱਡੇ ਤੇ ਉਹਨਾਂ ਨੂੰ ਅਸੀਂ ਮਜ਼ਾ ਚਖਾਵਾਂਗੇ। ਸੋ ਜੋ ਕਿਹਾ ਸੀ ਉਹ ਅੱਜ ਕਰਕੇ ਵਿਖਾ। 22 ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਕਤਲੇਆਮ ਲਸ਼ਕਰ ਤੌਇਬਾ ਦੇ ਟੈਰਰਿਸਟਾਂ ਨੇ ਕੀਤਾ, ਉਸ ਦਾ ਮੂੰਹ ਤੋੜਵਾਂ ਜਵਾਬ ਭਾਰਤ ਦੀ ਫੌਜ ਨੇ ਦਿੱਤਾ। ਨੌ ਏਅਰ ਸਟ੍ਰਾਈਕਸ ਕਰਕੇ ਅੱਜ ਪਾਕਿਸਤਾਨ ਦੇ ਉਹ ਗੁਰਗਿਆਂ ਨੂੰ ਮਿੱਟੀ ਦੇ ਵਿੱਚ ਮਿਲਾਇਆ। ਔਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਜਿਹੜੇ ਵੀ ਇਹਨਾਂ ਨੂੰ ਮਿੱਟੀ 'ਚ ਮਿਲਾਵਾਂਗੇ, ਜਿਹੜੇ ਟੈਰਰਿਸਟਾਂ ਦੇ ਅੱਡੇ ਤੇ ਉਹਨਾਂ ਨੂੰ ਅਸੀਂ ਮਜ਼ਾ ਚਖਾਵਾਂਗੇ। ਸੋ ਜੋ ਕਿਹਾ ਸੀ ਉਹ ਅੱਜ ਕਰਕੇ ਵਿਖਾ। 22 ਅਪ੍ਰੈਲ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਕਤਲੇਆਮ ਲਸ਼ਕਰ ਤੌਇਬਾ ਦੇ ਟੈਰਰਿਸਟਾਂ ਨੇ ਕੀਤਾ, ਉਸ ਦਾ ਮੂੰਹ ਤੋੜਵਾਂ ਜਵਾਬ ਭਾਰਤ ਦੀ ਫੌਜ ਨੇ ਦਿੱਤਾ। ਨੌ ਏਅਰ ਸਟ੍ਰਾਈਕਸ ਕਰਕੇ ਅੱਜ ਪਾਕਿਸਤਾਨ ਦੇ ਉਹ ਗੁਰਗਿਆਂ ਨੂੰ ਮਿੱਟੀ ਦੇ ਵਿੱਚ ਮਿਲਾਇਆ। ਔਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਜਿਹੜੇ ਵੀ ਇਹਨਾਂ ਨੂੰ ਮਿੱਟੀ 'ਚ ਮਿਲਾਵਾਂਗੇ, ਜਿਹੜੇ ਟੈਰਰਿਸਟਾਂ ਦੇ ਅੱਡੇ ਤੇ, ਉਹਨਾਂ ਨੂੰ ਅਸੀਂ ਮਜ਼ਾ ਚਖਾਵਾਂਗੇ। ਸੋ ਜੋ ਕਿਹਾ ਸੀ, ਉਹ ਅੱਜ ਕਰਕੇ ਵਿਖਾਇਆ।